ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਅੱਜ ਦੀ ਵੀਡੀਓ 'ਚ ਇੱਕ ਤਾਜ਼ੀ ਸੂਈ ਵੀ, ਇੱਕ ਗੱਭਣ, ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਵੀਰ ਜੀ। ਨਾਮ ਵੀਰੇ ਹਰਵਿੰਦਰ ਸਿੰਘ, ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ।
ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ।
ਹਾਂਜੀ।
ਬਾਈ ਜੀ, ਮੋਬਾਈਲ ਨੰਬਰ ਆਪਣਾ ਜੀ?
ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੈਂਤੀ।
ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੌ ਸੈਂਤੀ।
ਇੱਕ ਨੰਬਰ ਹੋਰ ਲੈ ਲਓ, ਸਤਾਨਵੇਂ ਸੱਤ ਚੁਰਾਨਵੇਂ ਅੜਤਾਲੀ ਜ਼ੀਰੋ ਅਠਾਰਾਂ।
ਜੀ ਬੋਲੋ। ਪਹਿਲੇ ਨੰਬਰ ਜਿਹੜੀ ਵੈੜ ਤਾਜੀ ਸੂਈ ਦੇਖ ਰਹੇ ਆ ਬਾਈ ਜੀ, ਸੂਆ ਕਿਹੜਾ ਸੂਈ ਹੈ ਇਹ?
ਇਹ ਵੀਰੇ ਦੂਜੇ ਸੂਏ ਸੂਈ ਆ, ਮਗਰ ਵੱਛੀ ਆ ਦਿਨ ਬਾਅਦ।
ਬੱਚਾ ਕੀ ਹੈ ਮਗਰ? ਅੱਛਾ, ਮਗਰ ਆ ਗਈ ਬੱਚੀ। ਕੈ ਕੁ ਦਿਨ ਹੋ ਗਏ ਸੂਈ ਨੂੰ?
ਅੱਜ ਇਹਨੂੰ ਚੌਥਾ ਦਿਨ ਆ ਵੀਰੇ,
ਚੌਥਾ ਦਿਨ। ਜੇਰ ਜੂਰ ਧਾਰ ਓਕੇ ਆ?
ਜੇਰ ਦੀ ਡਨ ਆ ਵੀਰੇ, ਧਾਰਾਂ ਦੀ ਓਕੇ ਆ।
ਕਿੰਨਾ ਦੁੱਧ ਨਿਬੜੂਗਾ?
ਅੱਜ ਇਹਦਾ ਤੇਰਾਂ ਚੌਦਾਂ ਲੀਟਰ ਬੋਲੀ ਹੈਗੀ ਆ,
ਸੱਤ ਲੀਟਰ ਟਾਈਮ ਦਾ ਮਿਣ ਕੇ ਨਿਬੜੂ ਜਾਵਾਂ।
ਮਿਣ ਕੇ ਨਿਬੜੂਗਾ ਦੁੱਧ ਪੰਦਰਾਂ ਹੀ, ਆਪਾਂ ਚੌਦਾਂ ਕਹਿ ਕੇ ਦਿੰਨੇ ਆ।
ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਇਹਦਾ ਜਿਹੜਾ ਮਰਜ਼ੀ ਕਰਾ ਲਓ, ਪਝੱਤਰ ਹਜ਼ਾਰ ਕਰਦੇ ਮਾਨਤਾਨ ਹੋ ਜੂ।
ਮਾਨਤਾਨ ਕਰ ਦਾਂਗੇ। ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਵੀਰੇ ਸਤਾਰਾਂ ਅਠਾਰਾਂ ਤੋਂ ਵੀਹ ਦੇ ਵਿੱਚ ਵਿੱਚ ਪਾ ਸਕਦਾ, ਅਠਾਰਾਂ ਮੰਨ ਕੇ ਜਿਹੜਾ ਮਰਜ਼ੀ ਲੈ ਜਾਓ।
ਅਠਾਰਾਂ ਮੰਨ ਕੇ ਲੈ ਜੇ ਬੰਦਾ। ਧਾਰਾਂ ਇੱਕ ਨੰਬਰ ਆ।
ਧਾਰਾ ਇੱਕ ਨੰਬਰ ਆਪਾਂ ਮਾਰ ਕੇ।
ਸੋ ਵੀਰੋ, ਧਾਰਾਂ ਦੇਖ ਸਕਦੇ ਹੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਚੋਣਾ, ਮੋਟਾ ਮੋਟਾ, ਕਿਸੇ ਪਾਸੇ ਹੱਥ ਧਰਾਣੀ ਜਮਾ ਤੇ ਚਵਾਈ ਦੀ ਵੀਰੇ ਨਰਮਾ ਜਮਾ, ਹਨਾ ਜੀ।
ਪੂਰੀ ਇੱਕ ਨੰਬਰ।
ਤੇ ਪਚੱਤਰ ਹਜ਼ਾਰ ਤੋਂ ਛੋਟ ਆਪਾਂ ਕਰ ਦਾਂਗੇ।
ਹਾਂ ਵੀਰੇ, ਮਾਨਤਾਨ ਹੋ ਜੂਗਾ।
ਤੋਰੋ ਫਿਰ ਬਾਹਰ ਨੂੰ। ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ। ਦੂਜਾ ਸੂਆ, ਮਗਰ ਬੱਚੀ, ਤਾਜੀ ਸੂਈ ਵੀ, ਦਿਨ ਚੌਥਾ, ਜੇਰ ਜੱਪਾ, ਧਾਰ ਤੱਪਾ ਤੇ ਬੱਚਾ, ਤਿੰਨੇ ਚੀਜ਼ਾਂ ਹੋ ਗਿਆ। ਰੇਟ ਪਚੱਤਰ ਹਜ਼ਾਰ ਰੁਪਈਆ। ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦੋ। ਕੱਦ ਕਾਠ ਤੇ ਚੋਣ ਵਗੈਰਾ ਧਾਰਾਂ ਆਪਾਂ ਮਾਰ ਕੇ ਦਿਖਾਤੀਆਂ। ਚੌਦਾਂ ਕਿਲੋ ਬੌਲੀ ਆ, ਚੌਥਾ ਤੋਂ ਪੰਜਵਾਂ ਦਿਨ ਸੂਈ ਨੂੰ ਆ ਤੇ ਚੰਗੀ ਕੇਅਰ ਵਗੈਰਾ ਕਰਾਂਗੇ। ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਬਾਈ ਜੀ ਮਰਦੀ ਨਹੀਂ। ਤੇ ਗਲਾਸ ਵਰਗਾ ਥਣ ਆ, ਗਾਡਰ ਵਰਗਾ ਜਮਾ, ਕਿਆ ਬਾਤਾਂ, ਮੋਟਾ ਮੋਟਾ ਮੁੱਠੀ ਵਾਲਾ। ਚਾਹੇ ਹੱਥੀਂ ਚਵਾਈ ਕਰੋ, ਚਾਹੇ ਮਸ਼ੀਨੀ ਕਰੋ, ਦੋਨੇ ਟਾਈਪ ਦਾ ਬਾਈ ਜੀ ਬੈੜ ਦੇ ਥਣ ਲੱਗਿਆ ਵਾ ਤੇ ਜਿੰਦ ਜਾਨ ਪੂਰੀ ਜਾਤ ਪਰਾਰ ਵਾਲੀ ਬੈੜ। ਅੱਗੇ ਬਾਈ ਜੀ ਦੋ ਨੰਬਰ ਜਿਹੜੀ ਬੱਚੀ ਦੇਖ ਰਹੇ ਆ ਆਪਣੀ, ਜਰਸੀ ਕ੍ਰਾਸ ਚ ਆ ਗਈ ਹਨਾ?
ਹਾਂ ਵੀਰੇ, ਹਾਂ, ਇਹ ਜਰਸੀ ਦਿੱਤੀ ਆ।
ਕਿਹੜਾ ਕਿਹੜਾ ਸੂਆ ਸੂ ਰਹੀ ਹੈ?
ਇਹ ਵੀ ਦੂਜਾ ਸੂਆ ਸੂ ਰਹੀ ਆ।
ਕਹਿ ਇੱਕ ਦਿਨ ਕੱਢ ਜੂਗੀ ਹਜੇ?
ਇਹਦੇ ਦਸ ਤਰੀਕ ਨੂੰ ਦਿਨ ਪੂਰੇ ਆ।
ਕਿੰਨਾ ਕੁ ਦੁੱਧ ਪਾ ਦੂ ਬਾਈ ਇਹ?
ਵੀਰੇ ਪਹਿਲਾ ਸੂਏ ਦਾ ਸਤਾਰਾਂ ਅਠਾਰਾਂ ਕਿਲੋ ਦੁੱਧ ਪਾਇਆ ਹੋਇਆ ਵਿੱਚ,
ਕਹਿਣ ਦਾ ਭਾਵ ਚੰਗੇ ਪੱਠੇ ਪਾਲੂ, ਵੀਹ ਅਠਾਰਾਂ ਮੰਨ ਕੇ ਲੈ ਜੇ।
ਵੀਹ ਹਾਂ ਵੀਹ ਬਾਈ ਕਿਲੋ, ਕੋਈ ਬਾਹਲਾ ਨਹੀਂ ਹੈਗਾ। ਬਾਕੀ ਲੇਵੇ ਲੂਵੇ ਦੀ ਠੰਡੀ ਸੀਲ ਬਹੁਤ ਜ਼ਿਆਦਾ ਹੈ।
ਪੈਸੇ ਕਿੰਨੇ ਕੁ ਹੋਣਗੇ?
ਇਹਦਾ ਵੀਰੇ ਮੁੱਲ ਸੱਤਰ ਹਜ਼ਾਰ ਕਰਦੇ ਆ।
ਗੁੰਜਾਇਸ਼ ਹੋ ਜਾਊਗੀ?
ਹਾਂਜੀ,
ਤੋਰਿਓ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਤੇ ਜਰਸੀ ਦੇ ਹਲਕਾ ਜਿਹਾ ਕ੍ਰਾਸ ਪਾਣ, ਇਹਨੇ ਫੈਟ ਵਾਲਾ ਦੁੱਧ ਦੇਣਾ ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਣਾ। ਚੰਗੀ ਸੇਵਾ ਆਪਾਂ ਵੀ ਵੀਹ ਕਹਿ ਦਈਏ, ਪੱਚੀ ਕਹਿ ਦਈਏ, ਪਰ ਅਠਾਰਾਂ ਸਤਾਰਾਂ ਕਿਲੋ ਦੁੱਧ ਦਊ। ਰੇਟ ਵੀ ਬਿਲਕੁਲ ਵੀਰ ਨੇ ਜੈਨੂਅਨ ਮੰਗਿਆ ਸੱਤਰ ਹਜ਼ਾਰ ਰੁਪਈਆ। ਨਵਾ ਧਮਾ ਕੇ ਜੇ ਰਿਕਾਰਡ ਜਿਹਾ ਬਣਾਉਣਾ ਹੋਵੇ ਭਾਵੇਂ ਨੱਬੇ ਮੰਗ ਲਈਏ ਵੀਰੇ, ਹਨਾ?
ਸਹੀ ਗੱਲ ਆ, ਸਹੀ ਗੱਲ,
ਸੋ ਕਹਿੰਦੇ ਸੈਕਸਰ ਲੱਗਿਆ ਵਾ, ਪ੍ਰੀਤ ਲੱਗਿਆ ਵਾ, ਜੈਗੁਅਰ ਲੱਗਿਆ ਵਾ, ਆਡੀ ਲੱਗਿਆ ਵਾ, ਉਹ
ਸਹੀ ਗੱਲ ਆ ਵੀਰ ਮੇਰਾ, ਜਿਹੜੀ ਗੱਲ ਆਪਾਂ ਨੂੰ ਪਤਾ ਨਹੀਂ ਹੈ ਨਾ।
ਜਾਇਜ਼ ਗੱਲ ਆ।
ਹਾਂ,
ਸੋ ਆਪਾਂ ਤਾਂ ਲਿਆਂਦੀ ਆ, ਦੋ ਤਿੰਨ ਹਜ਼ਾਰ ਬਣ ਗਿਆ, ਚੱਲ ਵੀ ਕਰਮ ਵਾਲੀ ਗਾਹਾਂ, ਹਨਾ?
ਬਾਕੀ ਉੱਦਾਂ ਦਿਖਾ ਦਿਓ ਵੀਰੇ ਚਲੋ।
ਸੋ ਆਹ ਚੀਜ਼ ਦੇਖੋ ਯਾਰ, ਕਿਆ ਬਾਤ ਆ, ਥਣ ਦੇਖੋ ਚਾਰੇ ਮੋਟੇ ਮੋਟੇ ਨਿਖੜਵੇਂ। ਕਹਿੰਦਾ ਬਾ ਬੋਦੀ ਬਾਦੀ ਬੈਠਦੀ ਚੰਗੀ ਆ ਜਮਾ, ਹਨਾ?
ਪੂਰੀ ਚੰਗੀ ਹੈ।
ਸੱਤਰ ਚੋਂ ਮਾਨ ਤਾਨ ਮਾੜਾ ਮੋਟਾ ਕਰ ਦਾਂਗੇ।
ਕਰ ਦਾਂਗੇ ਵੀਰੇ ਮਾੜਾ ਮੋਟਾ।
ਠੀਕ ਆ, ਬਾਕੀ ਮਾੜੇ ਨਾਲ ਖੜੀ, ਕੱਦ ਕੁੱਦ ਵਾਲੇ ਪਾਸੇ ਵੀ ਚੰਗੀ ਆ, ਹਨਾ?
ਕੱਦ ਪੂਰਾ ਵੀਰੇ, ਵਜਨ ਵੀ ਪੂਰਾ ਤੇ ਚੌੜੀ ਚੂੜੀ ਬਹੁਤ ਜ਼ਿਆਦੇ ਆ।
ਸੋ ਰੇਟ ਵਾਲੇ ਪਾਸੇ ਤੇ ਚੀਜ਼ ਵਾਲੇ ਪਾਸਿਓਂ ਕਿਸੇ ਪਾਸਿਓਂ ਬੱਚੀ ਹੱਥ ਤਰਾ ਹੈ ਨਹੀਂ।
ਬਾਕੀ ਜਿਹੜਾ ਲੇਵੇ ਦੀ ਕੁਆਲਿਟੀ ਹੈ, ਦੇਖੋ ਕਿੰਨੀ ਚੰਗੀ ਲੱਗੀ ਆ, ਕੋਈ ਸੁਥਰੀ ਆ, ਕੋਈ ਐ ਨਹੀਂ ਹੈਗਾ ਭਾਲਾ ਜਾਂ ਸਾਥੀ ਆ।
ਅੱਛਾ, ਹਾਲੇ ਤਾਂ ਕਹਿੰਦਾ ਬਾਬਾ ਹਫਤਾ ਕੱਢਦੀ ਆ, ਹਨਾ?
ਦਸ ਤਰੀਕ ਨੂੰ ਦਿਨ ਪੂਰੇ ਆ।
ਜੀ, ਤੇ ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
ਵੀਰੇ ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੌ।
ਸੋ ਦੋ ਗਾਵਾਂ ਆਪਣੇ ਕੋਲ ਬਕਾਊ ਆ, ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ।
ਹਾਂ ਵੀਰੇ।
ਵਪਾਰ ਦਾ ਕੰਮ, ਰੈਗੂਲਰ ਗਾਵਾਂ ਆਉਂਦੀਆਂ ਰਹਿੰਦੀਆਂ ਜੀ।
ਆਉਂਦੀਆਂ ਰਹਿੰਦੀਆਂ ਵੀਰੇ ਰੋਜ਼।
ਸੋ ਕੋਈ ਵੀ ਵੀਰ ਚਾਹਵਾਨ ਹੋਵੇ ਕਿਸੇ ਵੀ ਵੈੜ ਨੂੰ ਖਰੀਦਣ ਦਾ, ਵੀਡੀਓ ਦੇਖਣ ਦੇ, ਚੈਨਲ ਨੂੰ ਪਿਆਰ ਦੇ ਲਈ ਧੰਨਵਾਦ।